ਮਾਨੁਖ ਦੇਹ।
ਮਾਇਆ ਕਾਰਨ ਤਾਬਈ।
ਮੂਰਖ ਲੋਕ ਅਜਾਣ।
ਕਹੋ ਨਾਨਕ ਬਿਨ ਹਰ ਭਜਨ।
ਬਿਰਥਾ ਜਨਮ ਸਿਵਾਨ।
ਜੋ ਪ੍ਰਾਨੀ ਨਿਸ ਦਿਨ ਭਜੇ।
ਰੂਪ ਰਾਮ ਤਹਿ ਜਾਣ।
ਹਰ ਜਨ ਹਰ ਅੰਤਰ ਨਹੀਂ।
ਮਾਨ।
ਗੁਰਮਤਿ ਸਿਉ ਨਾਨਕ ਬਦਿਓ।
ਲਓ ਲਿਖਦਾ ਆਂਟੀ। ਰਾਮ ਲਿਓ ਭਗਵਾਨ।
ਕਾਲ ਜਵਾਨੀਆਂ।
ਅਨਹਦ ਸ਼ਬਦ ਵਾਜੰਤ ਭੇਰੀ।
ਵਾਹਿਗੁਰੂ ਸਹਸ
ਤਬ ਗੈਨ ਨਨ
ਨੈਣ ਹੈ ਤੋਹਿ ਕੋ ਸਹਸ ਮੂਰਤ ਏਕ ਤੋਹੀ।
ਨਨਾ ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ
ਸਹਸ ਤਬ
ਗੰਧ ਏਵ ਚਲਤ ਮੋਹੀ।
ਵਾਹਿਗੁਰੂ ਸਭ
ਸਭ ਮਹਿ ਜੋਤ।
ਤਿਸ ਕੈ ਚਾਨਣ ਸਭ ਮੈਂ
ਚਾਨਣ ਹੋਏ ਜੋ ਤਿਸ
ਜੋ ਪ੍ਰਗਟ ਹੋਏ, ਜੋ ਤਿਸ ਭਾਵ ਸੋ
ਆਰਤੀ ਹੋਏ।
ਹਰ ਚਰਨ ਕਮਲ ਮਤ
ਤੇਰਾ ਨਾਮ ਤੇਰੋ
ਪ੍ਰੇਮਾਏ
ਪਸਾ।
ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਗ ਦੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਗ ਦੇ।
ਆਦਿ ਸਚ ਜੁਗਾਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਵੀ ਸਚ। ਸੋਚੈ ਸੋਚ ਨ ਹੋਵਈ, ਸੋਚੈ ਸੋਚ ਨਾ ਹੋਵਈ।
ਮਹਾਰਾਜ ਆਜੋ ਬਾਬਾ ਜੀ, ਆਜੋ, ਮੈਂ ਤੁਹਾਡੀ ਵੀਡੀਓ ਬਣਾ। ਬੀਬੀ ਸਿਰ ਢੱਕੋ, ਸਿਰ ਢੱਕ ਲੋ। ਬਾਬੇ ਪੇਖ ਬਣਾਇਆ, ਤਰਤ ਲੁਕਾਈ। ਚੜਿਆ ਸੋਗਨ ਤਰਤ ਲੁਕਾਈ, ਚੜਿਆ ਸੋਗਣ ਤਰਤ ਲੁਕਾਈ, ਚੜਿਆ ਸੋਦਣ ਤਰਤ ਲੁਕਾਈ। ਬਾਬੇ ਪੇਖ ਬਣਾਇਆ, ਬਾਬੇ ਪੇਖ ਬਣਾਇਆ, ਉਦਾਸੀ ਦੀ ਰੀਤ ਚਲਾਈ, ਉਦਾਸੀ।
ਬੋਲੋ ਹੁਣ, ਇਹ ਤਾਂ ਗੱਲ ਸਾਡੀ ਹੈ ਨਾ, ਸਾਨੂੰ ਹੀ ਤੁਸੀਂ ਬਾਬੇ ਬਣਾਇਆ ਹੋਇਆ। ਸੰਤ ਕਿੱਦਾਂ ਦੇ ਹੁੰਦੇ ਨੇ, ਉਹ ਵੀ ਕਹਿਤਾ, ਭਾਗ ਚੜੇ ਹਰ ਸੰਤ ਤੁਮਾਰੇ। ਆਵਾਜ਼ ਵਧਾਓ ਬੀਬੀਆਂ ਨੂੰ। ਆ ਪਰਮੇਸ਼ਰ ਹੈ, ਪਰਮੇਸ਼ਰ ਹੈ, ਬ੍ਰਹਮ ਗਿਆਨੀ, ਬ੍ਰਹਮ ਗਿਆਨੀ, ਆ ਪਰਮੇਸ਼ਰ ਹੈ, ਬ੍ਰਹਮ ਗਿਆਨੀ, ਬ੍ਰਹਮ ਗਿਆਨੀ।
ਪਰਮੇਸ਼ਰ ਹੈ ਬ੍ਰਹਮ ਗਿਆਨੀ, ਬ੍ਰਹਮ ਗਿਆਨੀ, ਆ ਪਰਮੇਸ਼ਰ ਹੈ ਬ੍ਰਹਮ ਗਿਆਨੀ, ਬ੍ਰਹਮ ਗਿਆਨੀ।
ਕੀਤਾ ਗਿਆ ਹੈ ਗੁਰੂ ਕੇ ਲੰਗਰਾਂ ਦਾ। ਇਹ ਬੇਨਤੀ ਪ੍ਰਵਾਨ ਕਰਿਓ ਪ੍ਰਬੰਧਕ ਸਾਹਿਬਾਨ ਵੱਲੋਂ। ਆਓ, ਸਤਿਗੁਰੂ ਜੀ ਨੇ ਰਹਿਮਤ ਕੀਤੀ ਹੈ।
ਜਿਹੜਾ ਸੁੱਖ ਦੇਣ ਵਾਸਤੇ ਆਇਆ ਹੈ,
ਬੋਲੇ ਸੋ ਨਿਹਾਲ।
ਜਿਹੜਾ ਨਾਮ ਦੇ ਭੰਡਾਰੇ ਖੋਲ ਕੇ ਵੰਡਣ ਵਾਸਤੇ ਆਇਆ ਹੈ, ਕਿਉਂਕਿ ਨਾਮ ਦਾ ਦਾਤਾ।
ਗੁਣ ਕਹਿ ਕਹਿ ਗਾਵਾਂ, ਕਿਉਂਕਿ ਜ਼ਬਾਨ ਜੇ ਕਹੈ ਗੁਣ ਅਨੇਕ ਹਨ, ਇੱਕ ਤਾਂ ਅਨੇਕਾਂ ਹੀ ਗੁਣ, ਇਹ ਪਤਾ ਨਹੀਂ ਕਿ ਬੇਸ਼ੁਮਾਰ ਹਨ ਸਾਰੇ ਹੀ। ਘੋੜਾ ਬਾਬਾ ਸ਼੍ਰੀ ਚੰਦ ਭਗਵਾਨ ਦੇ ਚਰਨਾਂ 'ਚ ਜਾ ਕੇ ਨਮਸਕਾਰ ਕਰੀ ਜਾਂਦੀ। ਅਨੇਕਾਂ ਗੁਣ, ਅੰਮ੍ਰਿਤਸਰ ਦਾ ਨਾਮ ਵੀ ਭਗਵਾਨ ਸ਼੍ਰੀ ਚੰਦ ਨੇ ਰੱਖਿਆ ਔਰ ਅਨੇਕਾਂ ਹੀ ਕਰਾਮਾਤਾਂ। ਇਹ ਕਲਯੁਗ ਦਾ ਉਧਾਰ ਕਰਨ ਵਾਸਤੇ ਆਏ ਭਗਵਾਨ ਸ਼ਿਵ ਦਾ ਸਰੂਪ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਨਿਰੰਕਾਰ ਗੁਣਾਧਾਰ ਜਗ।
यही चाहते हैं कि हम सब सारे पंजाब को, सारे भारत को, जो इस समय दुख अशांति का वातावरण बना हुआ है, उस वातावरण को शांत बनाने के लिए, फिर से हालात हालातों को ठीक करने के लिए मानसिक सेवा जरूर करें। तो हम सब धर्म वालों के ऊपर अभी ये सबसे बड़ी।
ਚੰਦਰਮਾ ਦੀਆਂ ਪੰਦਰਾਂ ਤਿਥੀਆਂ ਨੇ, ਪੰਦਰਾਂ ਤਿਥੀਆਂ ਦੇ ਵਿੱਚ ਚੰਦਰਮਾ ਵੱਧਦਾ ਤੇ ਪੰਦਰਾਂ ਤਿਥੀਆਂ ਦੇ ਵਿੱਚ ਹੀ ਘਟਦਾ। ਪਰ ਇੱਕ ਜਿਹੜੀ ਕਲਾ ਗੁਪਤ ਰਹਿ ਜਾਂਦੀ ਆ, ਜਿਹਦੀ ਕਿਰਪਾ ਦੇ ਨਾਲ ਚੰਦਰਮਾ ਵੱਧਦਾ ਤੇ ਘਟਦਾ, ਉਹ ਹੈਗੀ ਸ੍ਰੀ ਕਲਾ। ਇਹਨਾਂ ਦਾ ਜਿਹੜਾ ਨਾਮ ਇੱਕ ਤਾਂ ਸ੍ਰੀ ਚੰਦਰ ਰੱਖਿਆ ਗਿਆ, ਇਹ ਕੋਈ ਛੋਟਾ ਨਾਂ ਨਹੀਂ ਹੈ, ਇਹ ਬਹੁਤ ਵੱਡਾ ਨਾਂ, ਜਿਹਨੂੰ ਆਦ ਸ਼ਕਤੀ, ਆਦ ਭਵਾਨੀ ਵੀ ਕਿਹਾ ਜਾਂਦਾ ਵੇਦਾਂ ਦੇ ਵਿੱਚ। ਜਿਹੜੀ ਕਲਾ ਦੇ ਨਾਲ ਚੰਦ ਸੂਰਜ ਚੜ੍ਹਦੇ ਨੇ ਤੇ ਛਿਪਦੇ ਨੇ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀਓ, ਬਾਬਾ ਬੇਦੀ ਜੀ, ਸੁਖਦੇਵ ਸਿੰਘ ਜੀ ਬੇਦੀ ਅਤੇ ਮੇਰੇ ਸਾਹਮਣੇ ਬੈਠੇ ਸੰਤ ਸਾਹਿਬਾਨ, ਸਵਾਮੀ ਸਾਹਿਬਾਨ ਤੇ ਮੇਰੇ ਭਰਾਓ ਤੇ ਭੈਣੋ ਔਰ ਬਹੁਤ ਹੀ ਪਿਆਰੇ ਬੱਚਿਓ, ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਅੱਜ ਅਸੀਂ ਇੱਥੇ
वायु के रूप में हमारे अंदर प्राणों का संचार करते हैं, तो सभी जीवों में बराबर संचार करते हैं, भेदभाव नहीं करते। अगर भगवान भूमि के रूप में धारण करते हैं तो सभी जीवों को समान रूप से।
वगैरह तो विजय भी आए हुए थे।
नहीं नहीं, आप कहीं भी आपको पंजाब में, दिल्ली में, हरियाणा में प्रोग्राम हो ना, आप नंबर मुझे फ़ोन कर देना जब मर्जी। वो तो इसको तो बहुत जल्दी लेते हैं।
जरूरत ही नहीं पड़ती।
नहीं नहीं, सीधा ही आपका सीधी ਹਾਂ, ਬਾਬਾ ਜੀ ਦੀ ਸਿੱਧੀਆਂ ਉੱਥੋਂ ਲੱਗਦੀਆਂ, ਆਡੀਸ਼ਨ ਖਬਰਾਂ ਲੱਗਦੀਆਂ।
मैंने कहा ना, उसकी जरूरत ही नहीं पड़ती। क्या है अभी अगर जिस दिन जिस दिन कार्यक्रम इसलिए।
ਜਗਬਾਣੀ ਪੰਜਾਬ ਕੇਸਰੀ।
ਤੇਰੇ ਕੂੜੇ ਪੁਕਾਏ ਸੱਦ ਕੇ, ਆਵੇਂ ਮੋਢੇ ਤੇ ਰੱਖ ਕੇ ਅਚਾਰ, ਤੇਰੇ ਰੰਗਲੇ ਪਲੰਗ ਤੇ ਬੈਠ ਕੇ ਆ ਮੇਰਾ ਤਪਦਾ ਕਲੇਜਾ ਠਾਰ। ਤੇਰੇ ਰੰਗਲੇ ਪਲੰਗ ਤੇ ਬੈਠ ਕੇ, ਤੇਰਾਂ ਦਾ ਕੁਝ ਨਹੀਂ ਵਿਗੜਿਆ, ਆਹੋ ਰੱਬ ਕੀਤੇ ਅਸਮਾਨ।